ਵਿੱਚ ਜਾਣਕਾਰੀ ਦਿੱਤੀ ਗਿਆ ਕਿ ਏਅਰ ਫੋਰਸ ਵੱਲੋਂ ਜਿਹੜਾ ਹੈ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੈ ਕਿ ਡਰੋਨ ਹਮਲਾ ਜਿਹੜਾ ਹੈ ਉਹ ਚੰਡੀਗੜ੍ਹ ਹੋ ਸਕਦਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਸਾਇਰਨ ਮਾਰਿਆ ਗਿਆ, ਖਿੜਕੀਆਂ ਦਰਵਾਜ਼ੇ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਨੇ ਤੇ ਪ੍ਰੀਕਾਸ਼ਨ ਵਰਤਣ ਲਈ ਪੂਰੀ ਜਿਹੜਾ ਆ ਚੰਡੀਗੜ੍ਹ ਨੂੰ ਕਿਹਾ ਗਿਆ ਆ। ਤੇ ਇਸ ਦੇ ਨਾਲ ਨਾਲ ਜਿਹੜਾ ਆ ਮੋਹਾਲੀ ਦੇ ਨਾਲ, ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਨੇ ਮੋਹਾਲੀ, ਤਾਂ ਉਹਨਾਂ ਦੇ ਵਿੱਚ ਸੈਕਟਰ 47 ਹੋਵੇ, 46 ਹੋਵੇ, ਉਸ ਦੇ ਵਿੱਚ ਵੀ ਜਿਹੜਾ ਆ ਅਲਰਟ ਜਾਰੀ ਕਰ ਦਿੱਤਾ ਗਿਆ, ਕਿਉਂਕਿ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦੇ ਹੋਏ ਏਰੀਏ ਨੇ। ਉਹ ਮੋਹਾਲੀ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਕਿ ਇਹ ਇਲਾਕਿਆਂ ਦੇ ਵਿੱਚ ਪ੍ਰੀਕਾਸ਼ਨਸ ਵਰਤੇ ਜਾਣ, ਕਿਉਂਕਿ ਜਿਹੜਾ ਮੇਜਰ ਸਿਟੀ ਆ ਚੰਡੀਗੜ੍ਹ, ਸਾਰੇ ਵੀਵੀਆਈਪੀ ਇੱਥੇ ਰਹਿੰਦੇ ਨੇ, ਦੋ ਸਟੇਟਾਂ ਦੇ ਮੁੱਖ ਮੰਤਰੀ ਇੱਥੇ ਰਹਿੰਦੇ ਨੇ ਤੇ ਸਾਰੇ ਮੇਨ ਜਿਹੜੇ ਆਪਾਂ ਕਹੀਏ ਪੰਜਾਬ ਨੂੰ ਚਲਾਉਣ ਵਾਲੀ ਜਿਹੜੀ ਤਾਕਤ ਉਹ ਸਾਰੀ ਇੱਥੇ ਚੰਡੀਗੜ੍ਹ ਹੈ। ਇਸ ਕਰਕੇ ਚੰਡੀਗੜ੍ਹ ਨੂੰ ਟਾਰਗੇਟ ਕਰਨਾ ਬੜਾ ਸੌਖਾ। ਪਹਿਲਾਂ ਵੀ ਜਦ ਮਿਜ਼ਾਈਲਾਂ ਡਿਸਪੋਜ਼ ਕੀਤੀਆਂ ਗਈਆਂ ਸੀ, ਜਦ ਵੀ ਚੰਡੀਗੜ੍ਹ ਟਾਰਗੇਟ ਤੇ ਸੀ, ਤਾਂ ਇਸੇ ਕਰਕੇ ਦੁਬਾਰਾ ਫਿਰ ਏਅਰ ਫੋਰਸ ਨੇ ਜਾਣਕਾਰੀ ਦਿੱਤੀ ਹੈ ਕਿ ਚੰਡੀਗੜ੍ਹ ਟਾਰਗੇਟ ਤੇ ਹੈ ਤੇ ਚੰਡੀਗੜ੍ਹ ਨੂੰ ਲੈ ਕੇ ਤਾਂ ਹੀ ਅਲਰਟ ਜਿਹੜਾ ਹੁਣ ਕਰ ਦਿੱਤਾ ਗਿਆ। ਸਵੇਰ ਤੋਂ ਜਿਹੜੇ ਫਾਇਰਿੰਗ ਵੱਜਣੇ ਥੋੜੀ ਦੇਰ ਪਹਿਲਾਂ ਸ਼ੁਰੂ ਹੋ ਗਏ ਸੀ ਤੇ ਮੈਸੇਜ ਵੀ ਜਿਹੜਾ ਹੈ ਅਫੀਸ਼ੀਅਲੀ ਤੌਰ ਤੇ ਉਹ ਸਾਹਮਣੇ ਆ ਚੁੱਕਿਆ ਆ। ਸੋ ਹੁਣ ਪ੍ਰੀਕਾਸ਼ਨ ਲਿੱਤੇ ਜਾ ਰਹੇ ਨੇ, ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੀ ਅਗਲੀ ਜਿਹੜੀ ਸਥਿਤੀ ਰਹਿੰਦੀ ਆ। ਤੇ ਰਾਤ ਵੀ ਦੇਰ ਰਾਤ ਵੀ ਇਦਾਂ ਹੀ ਸਾਰਾ ਉਹ ਚੱਲਦਾ ਰਿਹਾ ਕਾਫੀ ਦੇਰ ਤੱਕ। ਇਸ ਨੂੰ ਲੈ ਕੇ ਚੰਡੀਗੜ੍ਹ ਦੇ ਤਮਾਮ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਸੀ, ਯੂਨੀਵਰਸਿਟੀਜ਼ ਨੇ ਆਪਣੇ ਪੇਪਰ ਨੇ ਜਿਹੜੇ ਉਹ ਕੈਂਸਲ ਕਰ ਦਿੱਤੇ ਸੀ। ਹਾਲਾਂਕਿ ਉਹ ਹੁਣ ਸਾਰੇ ਪੰਜਾਬ ਦੇ ਵਿੱਚ ਇਹ ਹੋ ਚੁੱਕੇ ਆ, ਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਪਹਿਲਾਂ ਹੀ ਸਾਰੇ ਪ੍ਰੀਕਾਸ਼ਨਸ ਲੈ ਲਏ ਸੀ, ਕਿਉਂਕਿ ਮੇਜਰ ਜਿਹੜਾ ਖਤਰਾ ਹੈਗਾ ਇਸ ਸਿਟੀਜ਼ ਨੂੰ, ਕਿਉਂਕਿ ਉੱਚੀਆਂ ਬਿਲਡਿੰਗਾਂ ਨੇ, ਟਾਰਗੇਟ ਕਰਨਾ ਸੌਖਾ ਹੈਗਾ ਆ, ਮੇਨ ਸਿਟੀ ਹੈ, ਸਭ ਨੂੰ ਪਤਾ ਹੈ ਚੰਡੀਗੜ੍ਹ ਦੇ ਵਿੱਚ ਕੀ ਹੈ, ਤਾਂ ਇਸ ਕਰਕੇ ਪਾਕਿਸਤਾਨ ਦੇ ਨਿਸ਼ਾਨੇ ਤੇ ਚੰਡੀਗੜ੍ਹ ਵੀ ਹੈਗਾ।
ਬਿਲਕੁਲ, ਚੰਡੀਗੜ੍ਹ ਵੀ ਜਿਹੜਾ ਹੈ ਨਿਸ਼ਾਨੇ ਤੇ ਹੈ ਔਰ ਜਿਸ ਤਰ੍ਹਾਂ ਦੇ ਨਾਲ ਇੱਥੇ ਵੀ ਏਅਰਪੋਰਟਸ ਨੂੰ ਬੰਦ ਕਰਤਾ ਗਿਆ ਸੀ, ਇੰਡੀਅਨ ਏਅਰ ਫੋਰਸ ਨੇ ਪਹਿਲਾਂ ਹੀ ਜਿਹੜਾ ਹੈ ਏਅਰਪੋਰਟਸ ਨੂੰ ਆਪਣੇ ਅਧੀਨ ਲਿਆ ਸੀ ਔਰ ਇਸ ਵਿਚਕਾਰ ਲਗਾਤਾਰ ਹੁਣ ਜੋ ਇਹ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਵੀ ਸੁਰੱਖਿਅਤ ਰਹਿਣ, ਅਵੇਅਰ ਰਹਿਣ, ਅਫਵਾਹਾਂ ਦੇ ਵਿੱਚ ਵਿਸ਼ਵਾਸ ਨਾ ਕਰਨ ਦੀ ਜਿਹੜੀ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਜਸਪ੍ਰੀਤ ਲਗਾਤਾਰ।
ਹਾਂ ਬਿਲਕੁਲ, ਦੇਖੋ ਅਪੀਲਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ, ਅਫਵਾਹਾਂ ਨਾ ਫੈਲਾਈਆਂ ਜਾਣ, ਕੋਈ ਮੈਸੇਜ ਬਿਨਾਂ ਕਨਫਰਮ ਕੀਤੇ ਅੱਗੇ ਫਾਰਵਰਡ ਨਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੀਆਂ ਵੀਡੀਓ ਰਾਤ ਵੀ ਇੱਧਰ ਉੱਧਰ ਗਰੁੱਪਾਂ 'ਚ ਜਾਂਦੀਆਂ ਨਜ਼ਰ ਆਈਆਂ, ਜਿਹੜੀਆਂ ਕਿ ਅਸਲੀਅਤ ਦੇ ਦੂਰ ਦੂਰ ਸੀ। ਤੇ ਇਸ ਦੇ ਨਾਲ ਨਾਲ ਰਾਤ ਹੀ ਜਿਹੜਾ ਹੈ ਨੋ ਫਲਾਈਂਗ ਜ਼ੋਨ ਜਿਹੜਾ ਹੈ ਉਹ ਘੋਸ਼ਿਤ ਕਰ ਦਿੱਤਾ ਗਿਆ ਹੈ ਚੰਡੀਗੜ੍ਹ ਮੋਹਾਲੀ ਨੂੰ ਵੀ, ਤਾਂ ਕਿ ਕੋਈ ਵੀ ਵਿਅਕਤੀ ਜੇਕਰ ਜਿਵੇਂ ਆਮ ਕਰਕੇ ਵਿਆਹ ਸ਼ਾਦੀਆਂ ਜਾਂ ਹੋਰ 'ਚ ਡਰੋਨ ਉੱਡਦੇ ਨਜ਼ਰ ਆਉਂਦੇ, ਕੋਈ ਵੀ ਡਰੋਨ ਨਾ ਉਡਾਵੇ, ਕੋਈ ਐਸੀ ਵਸਤੂ ਨਾ ਉਡਾਵੇ ਜਿਹੜੀ ਕਿ ਆਇਡੈਂਟੀਫਾਈ ਨਾ ਹੋ ਪਾਵੇ। ਇਸ ਕਰਕੇ ਪਹਿਲਾਂ ਹੀ ਇਹ ਨੋ ਫਲਾਈਂਗ ਜ਼ੋਨ ਜਿਹੜਾ ਘੋਸ਼ਿਤ ਕਰ ਦਿੱਤਾ ਗਿਆ ਸੀ, ਫਲਾਈਟਾਂ ਪਹਿਲਾਂ ਹੀ ਰੋਕੀਆਂ ਹੋਈਆਂ ਸੀ। ਇਹ ਬਿਲਕੁਲ ਨਾਲ ਲੱਗਦਾ ਮੇਨ ਏਅਰਪੋਰਟ ਜਿਹੜਾ ਮੋਹਾਲੀ ਦਾ, ਉਹਦੇ ਨਾਲ ਹੀ ਜਿਹੜਾ ਹੈ ਉਹ ਆਰਮੀ ਦਾ ਏਅਰਪੋਰਟ ਵੀ ਹੈਗਾ, ਇਹਨੂੰ ਆਰਮੀ ਵੀ ਜਿਹੜੀ ਯੂਜ਼ ਕਰਦੀ ਹੈ। ਇਸੇ ਕਰਕੇ ਏਅਰ ਫੋਰਸ ਨੇ ਇਸ ਏਅਰਪੋਰਟ ਨੂੰ ਆਪਣੇ ਅਧੀਨ ਲਿੱਤਾ ਆ, ਜੇਕਰ ਕੋਈ ਲੋੜ ਪੈਂਦੀ ਤਾਂ ਬੈਕਅਪ ਇੱਥੋਂ ਲਿੱਤਾ ਜਾ ਸਕਦਾ। ਇਸੇ ਕਰਕੇ ਹੀ ਟਾਰਗੇਟ ਤੇ ਹੈਗਾ ਇਹ ਵੀ ਇਲਾਕਾ ਸਾਰਾ। ਇਹ ਤਾਂ ਹੀ ਏਅਰ ਫੋਰਸ ਨੇ ਅਲਰਟ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਕੀਤਾ ਤੇ ਮੋਹਾਲੀ ਨੂੰ ਵੀ ਕੀਤਾ, ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਜਿਹੜੇ ਮੋਹਾਲੀ ਦੇ, ਉਹਨਾਂ 'ਚ ਵੀ ਅਲਰਟ ਬਿਲਕੁਲ ਇਸੇ ਤਰ੍ਹਾਂ ਜਾਰੀ ਹੈ।
ਬਿਲਕੁਲ, ਸੋ ਇੱਥੇ ਜਸਪ੍ਰੀਤ ਸ਼ੁਕਰੀਆ ਫਿਲਹਾਲ ਦੀ ਇਸ ਜਾਣਕਾਰੀ ਦੇ ਲਈ, ਤਸਵੀਰ ਦੇ ਲਈ। ਸੋ ਚੰਡੀਗੜ੍ਹ ਦੇ ਵਿੱਚ ਬੀਤੇ ਦਿਨ ਵੀ ਬਲੈਕਆਊਟ ਕੀਤਾ ਗਿਆ ਸੀ ਔਰ ਚੰਡੀਗੜ੍ਹ ਦਾ ਵੀ ਜਿਹੜਾ ਹੈ ਇਸ ਵੇਲੇ ਟਾਰਗੇਟ ਤੇ ਹੈ, ਤਾਂ ਕਿਸੇ ਤਰ੍ਹਾਂ ਦੇ ਨਾਲ ਵੀ ਇੱਥੇ ਹਮਲਾ ਹੋ ਸਕਦਾ ਹੈ। ਚੰਡੀਗੜ੍ਹ ਵਿੱਚ ਸਾਇਰਨ ਜਿਹੜਾ ਵਜਾ ਕੇ ਇੱਥੇ ਲੋਕਾਂ ਨੂੰ ਅਲਰਟ ਰਹਿਣ ਦਾ ਜਿਹੜਾ ਸੁਨੇਹਾ ਦਿੱਤਾ ਗਿਆ ਹੈ, ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਅਪੀਲ ਕੀਤੀ ਗਈ ਹੈ, ਆਪਣੀ ਬਾਲਕਨੀ ਦੇ ਵਿੱਚ ਵੀ ਨਾ ਆਉਣ ਔਰ ਲੋੜ ਨਾ ਜੇ ਨਹੀਂ ਹੈ ਤਾਂ ਬਾਹਰ ਨਾ ਨਿਕਲਿਆ ਜਾਏ। ਸੋ ਅਜਿਹੇ ਵਿਚਕਾਰ ਲਗਾਤਾਰ ਇੱਥੇ ਇਹ ਜੋ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ, ਏਅਰ ਫੋਰਸ ਸਟੇਸ਼ਨ ਤੋਂ ਹਮਲੇ ਦੀ ਚੇਤਾਵਨੀ ਜਿਹੜੀ ਹੈ ਇੱਥੇ ਦਿੱਤੀ ਗਈ ਹੈ।
ਸੋ ਇਹ ਤਸਵੀਰ ਲਗਾਤਾਰ ਨਿਕਲ ਕੇ ਵੱਖ-ਵੱਖ ਥਾਵਾਂ ਤੋਂ ਸਾਹਮਣੇ ਆ ਰਹੀ ਹੈ। ਸੋ ਚੰਡੀਗੜ੍ਹ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸਾਇਰਨ ਵੱਜਣਾ ਸ਼ੁਰੂ ਹੋਇਆ, ਜਿਸ ਦੀ ਆਵਾਜ਼ਾਂ ਤੁਸੀਂ ਸੁਣ ਰਹੇ ਹੋ, ਚੰਡੀਗੜ੍ਹ ਦੇ ਵਿੱਚ ਇੱਥੇ ਅਪੀਲ ਵੀ ਕੀਤੀ ਗਈ ਹੈ ਤੇ ਘਰ ਦੇ ਅੰਦਰ ਹੀ ਰਿਹਾ ਜਾਏ, ਬਾਲਕਨੀ ਦੇ ਵਿੱਚ ਵੀ ਨਾ ਆਇਆ ਜਾਏ। ਏਅਰ ਫੋਰਸ ਸਟੇਸ਼ਨ ਤੋਂ ਹਮਲੇ ਦੀ ਇੱਥੇ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਗਈ ਹੈ। ਰਵਿੰਦਰ ਮੀਤ ਵੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਰਵਿੰਦਰ, ਜਿਸ ਕਦਰ ਇੱਥੇ ਚੰਡੀਗੜ੍ਹ ਦੇ ਵਿੱਚ ਵੀ ਜਿਸ ਕਦਰ ਹਾਲਾਤ ਜੋ ਬਣੇ ਸਨ, ਬੀਤੀ ਰਾਤ ਵੀ ਸਾਇਰਨ ਵੀ ਵਜੇ, ਬਲੈਕਆਊਟ ਵੀ ਹੋਇਆ, ਹੁਣ ਇੱਕ ਵਾਰ ਫੇਰ ਸਾਇਰਨ ਵੱਜਦੇ ਸੁਣਾਈ ਦਿੱਤੇ ਨੇ, ਲਗਾਤਾਰ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ।
ਬਿਲਕੁਲ, ਦੇਖੋ, ਇਸ ਸਮੇਂ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫਿਰ ਤੋਂ ਪੈਨਿਕ ਦਾ ਮਾਹੌਲ ਬਣਿਆ ਹੋਇਆ। ਸਪੈਸ਼ਲ 45, 46 ਤੇ 47 ਸੈਕਟਰ ਜਿਹੜੇ ਹੈਗੇ ਨੇ, ਉਸ ਨੂੰ ਅਲਰਟ ਤੇ ਪਾਇਆ ਗਿਆ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਸੋਰਸ ਦੇ ਹਵਾਲੇ ਤੋਂ ਉਹਨਾਂ ਕੋਲ ਖਬਰ ਹੈਗੀ ਆ ਕਿ ਡਰੋਨ ਅਟੈਕ ਕਿਸੇ ਤਰੀਕੇ ਦੇ ਹੋ ਸਕਦੇ ਨੇ, ਸੰਭਾਵਨਾ ਹੈਗੀ ਆ। ਇਸ ਤਰੀਕੇ ਦੇ ਜਿਹੜੇ ਇਨਪੁਟ ਲਗਾਤਾਰ ਆ ਰਹੇ ਨੇ। ਤਾਂ ਹਾਲ ਫਿਲਹਾਲ ਮੈਂ ਸੈਕਟਰ 18 ਦੇ ਵਿੱਚ ਖੜਾ, ਲੇਕਿਨ ਚੰਡੀਗੜ੍ਹ ਦੇ ਵਿੱਚ ਕੁਝ ਹੀ ਦੇਰ ਪਹਿਲਾਂ ਸਾਇਰਨ ਵੀ ਵੱਜੇ ਨੇ। ਤਾਂ ਹਾਲਾਤ ਥੋੜੇ ਤਣਾਅਪੂਰਨ ਲਗਾਤਾਰ ਹਰ ਜਗ੍ਹਾ ਤੇ ਹੈਗੇ, ਬਾਰਡਰ ਸਟੇਟ ਤੇ ਤਾਂ ਹੈਗੇ ਨੇ, ਬਾਰਡਰ ਜ਼ਿਲ੍ਹਿਆਂ ਤੇ ਹੈਗੇ ਨੇ, ਲੇਕਿਨ ਚੰਡੀਗੜ੍ਹ ਜਿਹੜਾ ਇਨਰ ਏਰੀਆ ਵੀ ਹੈਗਾ, ਇੱਥੇ ਵੀ ਲਗਾਤਾਰ ਪੈਨਿਕ ਦਾ ਮਾਹੌਲ ਹਾਲੇ ਤੱਕ ਬਣਿਆ ਹੋਇਆ। ਹਾਲਾਂਕਿ ਮੋਹਾਲੀ ਐਡਮਿਨਿਸਟ੍ਰੇਸ਼ਨ ਨੇ ਵੀ ਇਸ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤੇ ਨੇ, ਥੋੜਾ ਅਵੇਅਰ ਰਹਿਣ ਦੀ ਲੋਕਾਂ ਨੂੰ ਗੱਲਬਾਤ ਕਹੀ ਗਈ ਆ। ਇਸ ਤੋਂ ਇਲਾਵਾ ਘਰਾਂ ਚੋਂ ਬਾਹਰ ਨਾ ਨਿਕਲਣ ਦੀ ਗੱਲਬਾਤ ਵੀ ਕਹੀ ਗਈ ਆ, ਇਹਤਿਆਤਨ ਬੱਚਿਆਂ ਨੂੰ ਅੰਦਰ ਰੱਖਣ ਦੀ ਗੱਲਬਾਤ ਕਹੀ ਗਈ ਆ। ਇਸ ਤਰੀਕੇ ਦੇ ਅਲਰਟ ਐਡਵਾਈਜ਼ਰੀ ਜਿਹੜੀ ਹੈਗੀ ਆ ਚੰਡੀਗੜ੍ਹ ਤੇ ਮੋਹਾਲੀ ਪ੍ਰਸ਼ਾਸਨ ਵੱਲੋਂ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਪੰਚਕੂਲਾ ਨਾਲ ਹੀ ਸਟਿਆ ਹੈਗਾ, ਟਰਾਈ ਸਿਟੀ ਦਾ ਪਾਰਟ ਹੈ, ਪੰਚਕੂਲਾ ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਦੇ ਹਾਲਾਤ ਨੇ। ਇਸ ਸਮੇਂ ਚੰਡੀਗੜ੍ਹ ਦੇ ਵਿੱਚ ਜਿਹੜਾ ਇਹ ਕੋਸ਼ਿਸ਼ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਕਿ ਲੋਕਾਂ ਤੱਕ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਮੈਸੇਜ ਪਹੁੰਚਾਏ ਜਾ ਸਕਣ, ਤੇ ਇਸੇ ਕਰਕੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵੱਲੋਂ ਲਗਾਤਾਰ ਮੈਸੇਜ ਦੇ ਜ਼ਰੀਏ ਜਿਹੜਾ ਹੈਗਾ ਲੋਕਾਂ ਤੱਕ ਜਾਣਕਾਰੀ ਪਹੁੰਚਾਈ ਜਾ ਰਹੀ ਹੈ।
ਜੀ ਰਵਿੰਦਰ, ਤੁਹਾਡੇ ਤੋਂ ਅਸੀਂ ਅੱਗੇ ਵੀ ਲਗਾਤਾਰ ਅਪਡੇਟ ਜ਼ਰੂਰ ਲਵਾਂਗੇ। ਸੋ ਬਹਰਹਾਲ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਫਿਲਹਾਲ ਇੱਥੇ ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਔਰ ਅਜਿਹੇ ਵਿਚਕਾਰ ਅਫਵਾਹਾਂ ਦੇ ਵਿੱਚ ਵਿਸ਼ਵਾਸ ਨਾ ਕੀਤਾ ਜਾਏ, ਇਹ ਵੀ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਫਿਲਹਾਲ ਇੱਥੇ ਹੀ ਰੁਕਦੇ ਹਾਂ, ਲੇਕਿਨ।